ਚੰਦਰ ਸਿੰਘ ਪਾਸਟਰ ਪੰਜਾਬ ਦੇ ਵਿੱਚ ਪਖੰਡਵਾਦ ਬਹੁਤ ਵੱਡੇ ਲੈਵਲ ਤੇ ਡੇਰਾਵਾਦ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਹੈਗਾ ਜਿਹਦੇ ਉੱਤੇ ਕੋਈ ਵੀ ਅਵਰਨੈਸ ਜਾਂ ਗਵਰਨਮੈਂਟ ਵੱਲੋਂ ਕੋਈ ਵੀ ਐਕਸ਼ਨ ਨਹੀਂ ਹੈਗਾ ਸਟੇਜਾਂ ਦੇ ਉੱਤੇ ਮੁਰਦੇ ਜਿਉਂਦੇ ਕਰਕੇ ਦਿਖਾਏ ਜਾ ਰਹੇ ਨੇ ਪੰਜਾਬ ਦੇ ਵਿੱਚ ਲੰਗੜਿਆਂ ਨੂੰ ਤੁਰਦੇ ਦਿਖਾਇਆ ਜਾ ਰਿਹਾ ਗੁੰਗਿਆਂ ਨੂੰ ਬੋਲਦੇ ਹੋਏ ਦਿਖਾਇਆ ਜਾ ਰਿਹਾ ਜਾਦੂ ਟੋਣਾ ਬੜੇ ਵੱਡੇ ਲੈਵਲ ਤੇ ਪ੍ਰਮੋਟ ਕੀਤਾ ਜਾਂਦਾ ਪਰ ਭੋਲੇ ਭਾਲੇ ਗਰੀਬ ਤੇ ਜਿਹੜੇ ਸਤਾਏ ਹੋਏ ਲੋਕ ਨੇ ਦੁੱਖਾਂ ਤੇ ਦਰਦਾਂ ਦੇ ਉਹਨਾਂ ਨੂੰ ਲਾਲਚ ਦੇ ਕੇ ਔਰ ਜਾਦੂ ਟੋਣੇ ਦੇ ਕਰਤੱਵ ਦਿਖਾ ਕੇ ਸਟੇਜਾਂ ਦੇ ਉੱਤੇ ਕਨਵਰਜਨ ਦਾ ਇੱਕ ਬਹੁਤ ਵੱਡਾ ਰੈਕਟ ਚੱਲ ਰਿਹਾ ਪੰਜਾਬ ਦੇ ਅੰਦਰ ਸਾਊਥ ਦੇ ਵਿੱਚ ਇਹ ਪਹਿਲਾਂ ਪਿਛਲੇ ਸਾਲਾਂ ਦੇ ਵਿੱਚ ਸਾਊਥ ਦੇ ਵਿੱਚ ਚੱਲਿਆ ਕਰਦਾ ਸੀ ਪਰ ਹੁਣੇ ਪੰਜਾਬ ਦੇ ਵਿੱਚ ਆ ਚੁੱਕਿਆ ਪਿਛਲੇ ਦਿਨਾਂ ਦੇ ਵਿੱਚ ਇੱਕ ਬੀਬੀ ਨੇ ਪ੍ਰੈਸ ਕਾਨਫਰੰਸ ਕੀਤੀ ਬਰਜਿੰਦਰ ਸਿੰਘ ਪਾਸਟਰ ਦੇ ਉੱਤੇ ਉਸ ਬੀਬੀ ਨੇ ਇਲਜ਼ਾਮ ਲਗਾਏ ਨੇ ਬਰਜਿੰਦਰ ਸਿੰਘ ਦੇ ਉੱਤੇ ਫਿਜ਼ੀਕਲ ਛੇੜਛਾੜ ਦੀ ਬਰਜਿੰਦਰ ਸਿੰਘ ਪਾਸਟਰ ਦਾ ਇਹ ਕੋਈ ਨਵਾਂ ਕਾਰਨਾਮਾ ਨਹੀਂ ਹੈਗਾ 2018 ਦੇ ਵਿੱਚ ਵੀ ਉਹਦੇ ਉੱਤੇ ਇੱਕ ਇਦਾਂ ਦਾ ਹੀ ਕੇਸ ਹੋਇਆ ਇੱਕ ਬੀਬੀ ਸਾਹਮਣੇ ਆਈ ਔਰ ਉਸ ਤੋਂ ਬਾਅਦ ਵਰਜਿੰਦਰ ਸਿੰਘ ਗ੍ਰਿਫਤਾਰ ਹੁੰਦਾ ਗ੍ਰਿਫਤਾਰ ਹੋਣ ਤੋਂ ਬਾਅਦ ਅੱਜ ਪਤਾ ਨਹੀਂ ਉਹ ਬੀਬੀ ਕਿੱਥੇ ਹੈਗੀ ਆ ਉਹਦਾ ਕੀ ਬਣਿਆ ਬੀਬੀ ਦਾ ਕੋਈ ਜਾਣਕਾਰੀ ਨਹੀਂ ਹੈ ਅਸੀਂ ਉਹਨੂੰ ਬਹੁਤ ਖੋਜਣ ਦੀ ਕੋਸ਼ਿਸ਼ ਕੀਤੀ ਪਰ ਉਹ ਬੀਬੀ ਦਾ ਕੋਈ ਆਦਾ ਪਤਾ ਨਹੀਂ ਹੁਣ ਇਹ ਬੀਬੀ ਜਿਹੜੀ ਹੈਗੀ ਆ ਜਿਨੇ ਕੁਝ ਦਿਨ ਪਹਿਲਾਂ ਵਰਜਿੰਦਰ ਸਿੰਘ ਪਾਸਟਰ ਤੇ ਫਿਜ਼ੀਕਲ ਛੇੜਛਾੜ ਦੇ ਇਲਜ਼ਾਮ ਲਗਾਏ ਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਸ ਬੀਬੀ ਨਾਲ ਸੰਪਰਕ ਹੋਵੇ ਪਰ ਜਦੋਂ ਦਾ ਇਹ ਪ੍ਰੈਸ ਕਾਨਫਰੰਸ ਹੋਈ ਆ ਉਹ ਬੀਬੀ ਦਾ ਫੋਨ ਨੰਬਰ ਬੰਦ ਹੈਗਾ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋ ਰਿਹਾ ਸਭ ਤੋਂ ਪਹਿਲਾਂ ਤਾਂ ਅਸੀਂ ਹਰ ਉਸ ਬੱਚੀ ਦੇ ਨਾਲ ਹਰ ਉਸ ਭੈਣ ਦੇ ਨਾਲ ਹਰ ਉਸ ਮਾਤਾ ਦੇ ਨਾਲ ਖੜੇ ਆ ਜਿਹਦੇ ਨਾਲ ਕਿਸੇ ਵੀ ਲੈਵਲ ਤੇ ਕੋਈ ਵੀ ਵੱਡੇ ਤੋਂ ਵੱਡਾ ਪੰਤਕ ਹੋਵੇ ਜਾਂ ਕੋਈ ਤੋਂ ਵੱਡੇ ਵੱਡੇ ਫਾਸਟਰ ਹੋਵੇ ਕੋਈ ਵੀ ਧੱਕੇਸ਼ਾਹੀ ਕਰਦਾ ਅਸੀਂ ਤਨ ਦੇਹੀ ਨਾਲ ਉਸ ਬੱਚੀ ਦੇ ਨਾਲ ਉਸ ਬੀਬੀ ਦੇ ਨਾਲ ਉਸ ਭੈਣ ਦੇ ਨਾਲ ਖੜਨ ਨੂੰ ਤਿਆਰ ਹੈਗੇ ਆ ਬਸ਼ਰਤ ਹੈ ਕਿ ਸਾਡੇ ਤੱਕ ਅਪਰੋਚ ਹੋਵੇ ਬਹੁਤ ਸਾਰੀਆਂ ਬੱਚੀਆਂ ਐਦਾਂ ਦੀਆਂ ਨੇ ਜਿਨ੍ਹਾਂ ਨਾਲ ਬਹੁਤ ਡੇਰਿਆਂ ਦੇ ਵਿੱਚ ਧੱਕੇ ਹੋਏ ਨੇ ਬਹੁਤ ਕੁਝ ਬੀਬੀਆਂ ਨੇ ਸਿਆਹਾ ਹੈਗਾ ਪਰ ਉਹਨਾਂ ਦੇ ਪਿੱਛੇ ਖੜਨ ਵਾਲੇ ਨਹੀਂ ਹੁੰਦੇ ਇਸ ਲਈ ਉਹਨਾਂ ਨੂੰ ਚੁੱਪ ਹੋਰ ਕੇ ਆਪਣੇ ਆਪਣੇ ਘਰੀ ਬੈਠਣਾ ਪੈਂਦਾ ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜੀਆਂ ਵੀ ਬੱਚੀਆਂ ਜਾਂ ਜਿਹੜੀਆਂ ਵੀ ਬੀਬੀਆਂ ਦੇ ਨਾਲ ਕੋਈ ਵੀ ਅਦਾ ਅਦਾ ਕੰਮ ਹੋਇਆ ਕੋਈ ਵੀ ਅਦਾ ਦੀ ਘਟਨਾ ਹੋਈ ਆ 62 83 83 30 72 ਮੇਰਾ ਨੰਬਰ ਹੈਗਾ ਅੱਜ ਮੇਰੇ ਨਾਲ ਹਿੰਦੂ ਸਮਾਜ ਤੋਂ ਵੀ ਕੁਝ ਵੀਰ ਜੁੜੇ ਹੋਏ ਨੇ ਤੇ ਇਧਰ ਉਹ ਨਿਹੰਗ ਸਿੰਘ ਸੰਸਥਾਵਾਂ ਵੀ ਮੇਰੇ ਨਾਲ ਖੜੀਆਂ ਨੇ ਹਿੰ ਇਹ ਬਹੁਤ ਕਾਬਲੇ ਤਾਰੀਫ ਹੈਗੀ ਹੈ ਕਿ ਇਸ ਕਾਲ ਦੇ ਉੱਤੇ Hindu ਸਮਾਜ ਤੇ Sikh ਸਮਾਜ ਇਕੱਠਾ ਹੋ ਕੇ ਆਇਆ ਹੈ ਕਿ ਜਿੱਥੇ ਵੀ ਕਿਸੇ ਬੱਚੀ ਨਾਲ ਕੋਈ ਧੱਕਾ ਹੁੰਦਾ ਹੈ ਜਾਂ ਜਿੱਥੇ ਇਹ ਧਰਮ ਪਰਵਰਤਨ ਦਾ ਝੂਠ ਫਰੇਬ ਫਲਾਇਆ ਜਾ ਰਿਹਾ ਹੈ ਉੱਥੇ Hindu ਸਮਾਜ ਦੇ ਇਕੱਠਾ Sikh ਸਮਾਜ ਇਕੱਠਾ ਹੋ ਕੇ ਲੜਨ ਨੂੰ ਤਿਆਰ ਹੈ ਤੇ ਆ ਸਾਡੀ ਇਹ ਕਾਲ ਹੈਗੀ ਹੈ ਪੂਰੇ ਪੰਜਾਬ ਨੂੰ ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ ਕੋਈ ਫਰੇਬ ਹੁੰਦਾ ਹੈ ਕਿਸੇ ਬੱਚੀ ਨਾਲ ਹੁੰਦਾ ਹੈ ਔਰ ਖਾਸ ਤੌਰ ਤੇ ਜਿਹੜੀ ਬੱਚੀ ਹੁਣੇ ਲੜ ਰਹੀ ਹੈ ਸੁਣਿਆ ਵਰਜਿੰਦਰ ਸਿੰਘ ਕੱਲ ਗ੍ਰਿਫਤਾਰ ਹੋ ਗਿਆ ਪਰ ਉਸ ਬੱਚੀ ਦੇ ਨਾਲ ਸ਼ਾਇਦ ਕੋਈ ਹੱਲੇ ਤੱਕ ਖੜਾ ਨਹੀਂ ਹੋਇਆ ਤੇ ਅਸੀਂ ਉਸ ਬੱਚੀ ਨੂੰ ਵੀ ਰਿਕੁਐਸਟ ਕਰਨਾ ਚਾਹੁੰਦੇ ਆਂ ਵੀ ਸਾਡੇ ਨਾਲ ਸੰਪਰਕ ਕੀਤਾ ਜਾਵੇ ਜਿੱਥੇ ਕੋਰਟ ਦੇ ਵਿੱਚ ਜਿੱਥੇ ਧਰਨੇ ਲਾਉਣ ਦੇ ਵਿੱਚ ਜਾਂ ਜਿਸ ਜਗ੍ਹਾ ਤੇ ਵੀ ਬੱਚੀ ਨੂੰ ਉਸ ਬੱਚੀ ਨੂੰ ਜਿਨੇ ਵਰਜਿੰਦਰ ਸਿੰਘ ਤੇ ਖੁਲਾਸੇ ਕੀਤੇ ਨੇ ਜਿੱਥੇ ਵੀ ਲੋੜ ਹੋएगी ਅਸੀਂ ਉਹਦੇ ਨਾਲ ਖੜਨ ਨੂੰ ਤਿਆਰ ਆ ਸਾਡੇ ਕੋਲ ਵਕੀਲਾਂ ਦੀ ਟੀਮ ਵੀ ਹੈਗੀ ਆ ਸਾਡੇ ਕੋਲ ਹਰ ਇੱਕ ਤਰੀਕੇ ਦਾ ਇੰਤਜ਼ਾਮ ਹੈਗਾ ਦੂਜੀ ਗੱਲ ਹੁਣ ਵਰਜਿੰਦਰ ਸਿੰਘ ਤੇ ਆ ਜੀਏ ਜਾਂ ਇਹਨਾਂ ਪਾਸਟਰਾਂ ਤੇ ਆ ਜੀਏ ਜਿਹੜੇ ਪੰਜਾਬ ਦੇ ਵਿੱਚ ਲਗਾਤਾਰ ਬਹੁਤ ਹੋਟੇਲ ਲੈਵਲ ਤੇ ਪਖੰਡ ਚਲਾ ਰਹੇ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਮੀਮ ਬਹੁਤ ਵਾਇਰਲ ਹੋਇਆ ਸੀਗਾ ਕਿ ਮੇਰੀ ਭੈਣ ਬੋਲਨੇ ਲੱਗੀ ਬਹੁਤ ਆਪਾ ਸੋਸ਼ਲ ਮੀਡੀਆ ਤੋਂ ਵਾਇਰਲ ਮੀਮ ਦੇਖਿਆ ਕਿ ਮੇਰੀ ਭੈਣ ਉਹ ਬੱਚਾ ਕਹਿੰਦਾ ਮੇਰੀ ਭੈਣ ਗੂੰਗੀ ਧੀ ਔਰ ਫਿਰ ਬੋਲਨੇ ਲੱਗੀ ਉਹ ਵੀਡੀਓ ਜਿਹੜੀ ਹੈਗੀ ਆ ਤੁਸੀਂ ਜਿਸ ਦਿਨ ਨੇ ਰਸੀਬ ਕੀਆ ਕੀ ਬਤਾਰਿਆ ਕੋਈ ਤਾਰੀ ਮम्मी ਪਾਪਾ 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 ਇਹ ਲਾਬਉਤੇ ਇਸ ਤਰੀਕੇ ਦੇ ਪਖੰਡ ਪ੍ਰਚਾਰੇ ਜਾਂਦੇ ਆ ਪਰ ਇਹੀ ਬੱਚਾ ਬਾਅਦ ਦੇ ਵਿੱਚ ਮੀਡੀਆ ਦੇ ਵਿੱਚ ਇਹਦੇ ਕਲਿੱਪ ਤੁਰਦੇ ਨੇ ਬੜੇ ਸਾਰੇ ਸੋਸ਼ਲ ਮੀਡੀਆ ਤੇ ਇਹਦੇ ਕਲਿੱਪ ਚੱਲਦੇ ਨੇ ਇਹ ਬੱਚਾ ਬਾਅਦ ਦੇ ਵਿੱਚ ਦੱਸਦਾ ਹੈ ਕਿ ਇਹਨੂੰ ਇੱਕ ਬੋਰੀ ਆਟੇ ਦੀ ਤੇ ਇੱਕ ਬੋਰੀ ਝੌਲ ਦੀ ਤੇ ਉਹਦੇ ਉੱਤੇ ਇਹਨੂੰ ਜਿਹੜਾ ਹੈਗਾ ਇਹ ਝੂਠਾ ਬਿਆਨ ਦਿਵਾਇਆ ਗਿਆ ਤੇ ਇਹ ਲੜਕੀ ਵੀ ਜਿਹੜੀ ਦਿਖਾਈ ਗਈ ਆ ਇਹ ਇਹਦੀ ਭੈਣ ਨਹੀਂ ਹੈਗੀ ਆ ਇਸ ਬੱਚੇ ਦਾ ਉਹ ਵੀ ਬਿਆਨ ਸੀ ਕਾਤੋਂ ਕੀ ਦੀ ਔਰਤ ਦੇ ਕਿਵੇਂ ਬਣਾਇਆ ਗਿਆ ਤੇ ਪਾਪ ਨੂੰ ਬਣਾਇਆ ਗਿਆ ਇਸ ਨੂੰ ਸੀਰ ਕੀ ਉਹ ਮੇਰੀ ਬਣ ਨਹੀਂ ਸੀ ਹੁਣ ਏਦਾਂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ ਬੜੀਆਂ ਖੁੱਲ ਕੇ ਆ ਰਹੀਆਂ ਨੇ ਪਰ ਫਿਰ ਵੀ ਇਹਨਾਂ ਦੇ ਉੱਤੇ ਸਰਕਾਰ ਵੱਲੋਂ ਕੋਈ ਐਕਸ਼ਨ ਨਹੀਂ ਹੈਗਾ ਬੜੇ ਵੱਡੇ ਲੈਵਲ ਤੇ ਤਰਮਰ ਪਰਵਰਤਨ ਦਾ ਜਿਹੜਾ ਡਰਾਮਾ ਚਲਾਇਆ ਜਾ ਰਿਹਾ ਹੈ ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਕਲਿੱਪਸ ਹੈਗੀਆਂ ਇੱਕ ਬੀਬੀ ਨੂੰ व्हीਲਚੇਅਰ ਤੇ ਦਿਖਾਇਆ ਗਿਆ व्हीਲਚੇਅਰ ਤੋਂ ਉੱਟ ਕੇ ਤੁਰਦੇ ਦਿਖਾਇਆ ਗਿਆ ਵਾਦ ਦੇ ਵਿੱਚ ਉਸੇ ਬੀਬੀ ਦਾ ਵੀਡੀਓ ਆਂਦਾ ਹੈਗਾ ਸੋਸ਼ਲ ਮੀਡੀਆ ਤੇ ਸਰਕੂਲੇਟ ਹੁੰਦਾ ਹੈ ਉਹ ਦੱਸਦੀ ਹੈ ਕਿ ਮੈਂ ਤਾਂ ਜੀ ਉੱਥੇ ਗਈ ਸੀ ਤੇ ਮੈਨੂੰ ਫੜ ਕੇ व्हीलचेयर ਤੇ ਬਿਠਾ ਦਿੱਤਾ ਗਿਆ ਤੇ ਮੇਰੇ ਤੋਂ ਇਹ ਐਕਟ ਕਰਵਾ ਦਿੱਤਾ ਗਿਆ ਸ਼ਾਇਦ ਮੇਰੇ ਕੋਲ ਉਹ ਕਲਿੱਪ ਵੀ ਹੈਗੀ ਆ ਆਪਾਂ ਉੱਤੇ ਵੀ ਚਾਨਣਾ ਪਾ ਲਈਏ ਇੱਕ ਵਾਰੀ ਬਾਤ ਨੂੰ ਸ਼ਾਬਾਸ਼ ਜੋਰ ਦੇ ਲਾ ਹਰ ਕਲ ਕਾਰ ਕਰ ਕੋਚਕ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼

ਆ ਕੋਈ ਛੋਟੀ ਮੋਟੀ ਇਹਨੂੰ ਪ੍ਰੋਬਲਮ ਸੀਗੀ ਉਹਦੇ ਕਰਕੇ ਗਈ ਸੀ ਪਰ ਇਹਨੂੰ व्हीलचेयर ਤੇ ਬਿਠਾ ਕੇ ਤੇ व्हीलचेयर ਤੋਂ ਫਿਰ ਉੱਠ ਕੇ ਤੁਰਦਾ ਹੋਇਆ ਦਿਖਾਇਆ ਗਿਆ ਜਿਹੜਾ ਸਰਾਸਰ ਫਰਾਡ ਜਿਹੜਾ ਹੈਗਾ ਇਹਨਾਂ ਪਾਸਟਰਾਂ ਵੱਲੋਂ ਸਟੇਜਾਂ ਲਗਾ ਲਗਾ ਕੇ ਕੀਤਾ ਜਾਂਦਾ ਔਰ ਪੰਜਾਬ ਦੀ ਭੋਲੀ ਬਾਲੀ ਜਨਤਾ ਜਿਹੜੀ ਹੈਗੀ ਆ ਸਿਰਫ ਪੰਜਾਬੀਆਂ ਨੂੰ ਨਹੀਂ ਇੱਥੇ ਹਿੰਦੂ ਵੀ ਕਨਵਰਟ ਹੋ ਰਹੇ ਨੇ ਇੱਥੇ ਸਿੱਖ ਬੱਚੇ ਵੀ ਕਨਵਰਟ ਹੋ ਰਹੇ ਨੇ ਇਹ ਬਹੁਤ ਵੱਡੇ ਲੈਵਲ ਤੇ ਫਰਾਡ ਚੱਲ ਰਿਹਾ ਤੇ ਦੂਜੇ ਪਾਸੇ ਇਹਨਾਂ ਫਰਾਡ ਪਾਸਟਰਾਂ ਦੇ ਵੱਲੋਂ ਜਿਹੜੀਆਂ ਬੱਚੀਆਂ ਦੇ ਨਾਲ ਧੱਕਾ ਕੀਤਾ ਜਾਂਦਾ ਟਾਈਮ ਟੂ ਟਾਈਮ ਉਹ ਵੀ ਆ ਰਹੀਆਂ ਨੇ ਜੋ ਸਰਸੇ ਵਾਲੇ ਡੇਰੇ ਦੇ ਉੱਤੇ ਇਲਜ਼ਾਮ ਲੱਗੇ ਉਹੀ ਇਲਜ਼ਾਮ ਹੁਣ ਇਹਨਾਂ ਪਾਸਟਰਾਂ ਤੇ ਲੱਗ ਰਹੇ ਨੇ ਤੇ ਅ ਅਸੀਂ ਜਿਹੜਾ ਹੈਗਾ ਜਿੰਨੀਆਂ ਵੀ ਇਹ ਬੱਚੀਆਂ ਆ ਜਾਂ ਜਿੰਨੀਆਂ ਜਿਹਦੇ ਨਾਲ ਵੀ ਇਹ ਧੱਕਾ ਹੋਇਆ ਜਾਂ ਇਹ ਜਿੱਦਾਂ ਪੈਸੇ ਦੇ ਕੇ ਕਨਵਰਜਨ ਕਰਵਾਇਆ ਜਾ ਰਿਹਾ ਜਾਂ ਇਹ ਜੜੀਆਂ ਝੂਠੀਆਂ ਸੱਚੀਆਂ ਖਬਰਾਂ ਬਣਾਈਆਂ ਜਾ ਰਹੀਆਂ ਅਸੀਂ ਇਹਨਾਂ ਦੇ ਉੱਤੇ ਹੁਣ ਕੰਮ ਕਰਨ ਦੇ ਲਈ ਖੁੱਲੇ ਤੌਰ ਤੇ ਹਿੰਦੂ ਤੇ ਸਿੱਖ ਸੰਗਠਨ ਦੋਨੋਂ ਕੱਟੇ ਹੋ ਕੇ ਤਿਆਰ ਆ ਔਰ ਇਹਨਾਂ ਪਾਸਟਰਾਂ ਨੂੰ ਵੀ ਖੁੱਲੀ ਜਿਹੜੀ ਹੈਗੀ ਆ ਚੁਣੌਤੀ ਦਿੰਨੇ ਆ ਕਿ ਅਗਰ ਇਹਨਾਂ ਦੀ ਕੋਈ ਇਦਾਂ ਦੀ ਇਹਨਾਂ ਦੇ ਕੋਲ ਜਿਦਾਂ ਹੀ ਵਰਜਿੰਦਰ ਸਿੰਘ ਆ ਇਹਨਾਂ ਕੋਲ ਕੋਈ ਤਾਕਤ ਹੈਗੀ ਆ ਸਭ ਤੋਂ ਪਹਿਲਾਂ ਤਾਂ ਮੈਂ ਹੀ ਇਹ ਇਹਨਾਂ ਨੂੰ ਚੁਣੌਤੀ ਆਪਣੇ ਤੌਰ ਤੇ ਦਿੰਨਾ ਕਿ ਜਿਦਾਂ ਹੀ ਵਰਜਿੰਦਰ ਸਿੰਘ ਪਾਸਟਾਂ ਨੇ ਦਿਖਾਇਆ ਸੀ ਕਿ ਸਟੇਜ ਦੇ ਉੱਤੇ ਇੱਕ ਬੱਚਾ ਮਰਿਆ ਹੋਇਆ ਤੇ ਫਿਰ ਉਹਨੂੰ ਜਿਉਂਦਾ ਕਰਕੇ ਦਿਖਾਇਆ ਜੇ ਇਦਾਂ ਦੀ ਇਹਨਾਂ ਦੇ ਕੋਲ ਕੋਈ ਤਾਕਤ ਹੈਗੀ ਆ ਤੇ ਮੀਡੀਆ ਦੇ ਵਿੱਚ ਆਣ ਮੀਡੀਆ ਦੇ ਵਿੱਚ ਆ ਕੇ ਸਾਹਮਣੇ ਆਣ ਤੇ ਅਸੀਂ ਆਪਣੇ ਪੇਸ਼ੈਂਟਸ ਲੈ ਕੇ ਆਨੇ ਆ ਇਹ ਲਾਈਵ ਮੀਡੀਆ ਦੇ ਵਿੱਚ ਕਰਕੇ ਦਿਖਾਣ ਬਜਾਏ ਕਿ ਆਪਣੀਆਂ ਸਟੇਜਾਂ ਦੇ ਉੱਤੇ ਤੇ ਇਹਨਾਂ ਨੂੰ ਖੁੱਲਾ ਸੱਦਾ ਆ ਜੇ ਇੱਕ ਵੀ ਬੰਦਾ ਸਾਡਾ ਲਿਆ ਆ ਹੋਇਆ ਇਹ ਠੀਕ ਕਰਕੇ ਦਿਖਾ ਦਿੰਦੇ ਆ ਸਾਡਾ ਪੇਸ਼ੰਟ ਮੈਂ ਇਹਨਾਂ ਦਾ ਧਰਮ ਬਣਾਉਣ ਨੂੰ ਤਿਆਰ ਆ ਮੈਂ ਇਹਨਾਂ ਦਾ ਜਿਹੜਾ ਹੈ ਜੋ ਵੀ ਇਹ ਚਾਹੁੰਦੇ ਨੇ ਜਿੱਥੇ ਵੀ ਕਹਿਣਗੇ ਉਥੇ ਮਾਫੀ ਮੰਗਾਗਾ ਪਰ ਇਹ ਲਾਈਵ মিডিਆ ਦੇ ਵਿੱਚ ਕਰਕੇ ਦਿਖਾਣ ਲੋਕਾਂ ਨੂੰ ਬੇਵਕੂ ਬਣਾਉਣ ਦੀ ਬਜਾਏ ਸਿੱਧੇ মিডিਆ ਦੇ ਵਿੱਚ ਆਣ ਤੇ ਦੂਜੀ ਚੀਜ਼ ਜਿਹੜੀ ਉਹ ਬੱਚੀ ਹੈਗੀ ਆ ਮੈਂ ਫਿਰ ਰਿਕਵੈਸਟ ਕਰਾਂਗਾ ਉਸ ਬੱਚੀ ਨੂੰ ਉਸ ਬੱਚੀ ਨੂੰ মিডিਆ ਉਸ ਬੱਚੀ ਨੂੰ ਵਕੀਲਾਂ ਦੀ ਲੋੜ ਹੈਗੀ ਆ ਯਾ ਉਸ ਬੱਚੀ ਦਾ ਜਿੱਦਾਂ ਵੀ ਉਹਨੂੰ ਲੀਗਲ ਹੈਲਪ ਦੀ ਲੋੜ ਪਵੇ ਜਾਂ ਹੋਰ ਕਿਸੇ ਸਹਾਇਤਾ ਦੀ ਲੋੜ ਪਵੇ ਉਹ ਸਾਡੇ ਨਾਲ ਸੰਪਰਕ ਕਰੇ ਜਾਂ ਹੋਰ ਵੀ ਕਿਸੇ ਨਾਲ ਵੀ ਇਦਾਂ ਦੀ ਕੋਈ ਗੱਲਬਾਤ ਹੁੰਦੀ ਆ ਅਸੀਂ ਉਹਦੇ ਲਈ ਵੀ ਤਿਆਰ ਹੈਗੇ ਆ ਜੀ ਆ ਮੇਰਾ ਵਰਜਨ ਤਾਂ ਪੂਰਾ ਹੈ ਜੇ ਤੁਸੀਂ ਕੋਈ ਸਵਾਲ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੀ ਜਿੱਥੇ ਮੇਰੇ ਨਾਲ ਪੁੱਛ ਸਕਦੇ ਹੋ ਦੇਖੋ ਜੀ ਅਸੀਂ ਸੋਸ਼ਲ ਮੀਡੀਆ ਐਕਟੀਵਿਸਟ ਹੈਗੇ ਆ ਸੋਸ਼ਲ ਸਰਵਿਸ ਕਰਦੇ ਆ ਸਾਰੇ ਜਾਣੇ ਸਾਡੀ ਫਿਲਹਾਲ ਤੱਕ ਕੋਈ ਜਥੇਬੰਦੀ ਨਹੀਂ ਹੈ ਜਥੇਬੰਦੀਆਂ ਵਾਲੇ ਕੰਮ ਅਸੀਂ ਫਿਲਹਾਲ ਤੱਕ ਕੀਤੇ ਵੀ ਨਹੀਂ ਕਿਉਂਕਿ ਜਥੇਬੰਦੀਆਂ ਘੜਨੀਆਂ ਤੇ ਫਿਰ ਫੰਡ ਲੈਣੇ ਅਸੀਂ ਉਸ ਪਾਸੇ ਜਾਣਾ ਹੀ ਨਹੀਂ ਹੈ ਅਸੀਂ ਸਾਰੇ ਆਪਣੇ ਮਹਾਰਾਜ ਦੀ ਕਿਰਪਾ ਨਾਲ ਕਰਤੀ ਹੈਗੇ ਆ ਕਰਤੀ ਸੇਖਾਂ ਆਪਣੀ ਕਿਰਤ ਕਮਾਈ ਚੋਂ ਅਸੀਂ ਕੰਮ ਕਰਦੇ ਆ ਤੋ ਜਥੇਬੰਦੀ ਦਾ ਫਿਲਹਾਲ ਤੱਕ ਕੋਈ ਨਾਮ ਨਹੀਂ ਹੈਗਾ ਨਾ ਹੀ ਅਸੀਂ ਇਦਾਂ ਦਾ ਕੋਈ ਆਰਗੇਨਾਈਜੇਸ਼ਨ ਤਿਆਰ ਕੀਤੀ ਆ ਪਰ ਹਾਂ ਜੇ ਲੱਗਦਾ ਹੈ ਕਿ ਇਹਨਾਂ ਪਾਸਟਰਾਂ ਦੇ ਇਹਨਾਂ ਪਖੰਡਾਂ ਦੇ ਕਲੱਬ ਕੰਮ ਕਰਨ ਵਾਸਤੇ ਕਿਸੇ ਜਥੇਬੰਦੀ ਦੀ ਲੋੜ ਪੈਗੀ ਤਾਂ ਮੈਨੂੰ ਲੱਗਦਾ ਹੈ ਕਿ ਹਿੰਦੂ ਤੇ ਸਿੱਖ ਜਥੇਬੰਦੀਆਂ ਦੋਨਾਂ ਨੂੰ ਇੱਕ ਜਗ੍ਹਾ ਆ ਕੇ ਇੱਕ ਜਥੇਬੰਦੀ ਜ਼ਰੂਰ ਬਣਾਉਣੀ ਚਾਹੀਦੀ ਹੈ ਜੀ ਕੋਈ ਹੋਰ ਸਵਾਲ ਜੀ ਜ਼ਮੀਨੀ ਪੱਧਰ ਤੇ ਇਦਾਂ ਹੈਗਾ ਜੀ ਬਹੁਤ ਸਾਰੀਆਂ ਕਾਰਵਾਈਆਂ ਅਸੀਂ ਫਿਲਹਾਲ ਕਰ ਵੀ ਰਹੇ ਆਂ ਔਰ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਅਸੀਂ ਇਨਵੋਲਵ ਹੈਗੇ ਆਂ ਜ਼ਮੀਨੀ ਪੱਧਰ ਤੇ ਬਟ ਇਹ ਹੈ ਕਿ ਫਿਲਹਾਲ ਤੱਕ ਅਸੀਂ ਮੀਡੀਆ 'ਚ ਨਹੀਂ ਆਏ ਸੀ ਕਿਉਂਕਿ ਸਾਨੂੰ ਇਹ ਲੱਗਦਾ ਸੀ ਕਿ ਜ਼ਮੀਨੀ ਪੱਧਰ ਤੇ ਕੰਮ ਹੋ ਰਿਹਾ ਬਹੁਤ ਵਧੀਆ ਗੱਲ ਆ ਪਰ ਜਿਸ ਲੈਵਲ ਤੇ ਹੁਣ ਇਹਨਾਂ ਦਾ ਪ੍ਰਸਾਰਾ ਚੱਲ ਰਿਹਾ ਜਲੰਧਰ ਦੇ ਵਿੱਚ ਇੱਕ ਚਰਚ ਬਣ ਰਹੀ ਹੈ ਜੀ 3000 ਕਰੋੜ ਰੁਪਈਆ ਇਨਵੈਸਟ ਹੋ ਰਿਹਾ ਉਸ ਚਰਚ ਦੇ ਵਿੱਚ ਤੇ 15 ਸਾਲ ਤੋਂ ਚਰਚ ਬਣਦੀ ਪਈ ਆ ਉਸ ਚਰਚ ਦੇ ਜਦੋਂ ਆਸ-ਪਾਸ ਜਾ ਕੇ ਤੁਸੀਂ ਗੱਲਬਾਤ ਕਰਦੇ ਹੋ ਲੋਕਾਂ ਤੋਂ ਪੂਰੇ ਪਿੰਡ ਦੇ ਲੋਕ ਦੁਖੀ ਨਹੀਂ ਕਿਉਂਕਿ ਜਦੋਂ ਐਤਵਾਰ ਨੂੰ ਉੱਥੇ ਪ੍ਰੋਗਰਾਮ ਹੁੰਦਾ ਆ ਉਸ ਪ੍ਰੋਗਰਾਮ ਦੇ ਵਿੱਚ ਘੱਟੋ-ਘੱਟ ਜਿਹੜਾ ਸਾਊਂਡ ਪੋਲੂਸ਼ਨ ਦਾ ਜਿਹੜਾ ਇੱਕ ਮੇਜਰ ਹੈਗਾ ਡੈਸੀਬਲਸ ਦੇ ਵਿੱਚ ਉਸ ਤੋਂ ਦੁੱਗਣੀ ਤੇ ਤਿੰਗਣੀ ਜਿਹੜੀ ਹੈਗੀ ਆ ਸਾਊਂਡ ਪੋਲੂਸ਼ਨ ਫਲਾਇਆ ਜਾਂਦਾ ਕੋਈ ਪ੍ਰਸ਼ਾਸਨ ਉਹਦੇ ਉੱਤੇ ਕੋਈ ਕੰਮ ਕਰਕੇ ਰਾਜ਼ੀ ਨਹੀਂ ਹੈਗਾ ਕੋਈ ਐਕਟੀਵਿਸਟ ਉਹਦੇ ਉੱਤੇ ਕੰਮ ਕਰਕੇ ਰਾਜ਼ੀ ਨਹੀਂ ਹੈਗਾ ਤੇ ਇਸ ਲਈ ਸਾਨੂੰ ਇਹ ਆਣਾ ਪਿਆ ਹੈਗਾ ਮੀਡੀਆ ਦੇ ਵਿੱਚ ਹੁਣ ਕਿ ਗਰਾਊਂਡ ਲੈਵਲ ਤੇ ਤਾਂ ਅਸੀਂ ਕੰਮ ਕਰ ਹੀ ਰਹੇ ਆਂ ਤੇ ਇੱਕ ਵੱਡੇ ਲੈਵਲ ਤੇ ਹੁਣ ਜਦੋਂ ਕੰਮ ਕਰਨਾ ਹੈ ਤੇ ਆਪਸ ਵਿੱਚ ਜੁੜਨਾ ਤੇ ਫਿਰ ਪੰਜਾਬ ਦੇ ਵਿੱਚ ਜਿੰਨੇ ਵੀ ਵੀਰ ਸਾਡੇ ਇਸ ਉੱਤੇ ਕੰਮ ਕਰਨਾ ਚਾਹੁੰਦੇ ਆ ਤੇ ਉਹ ਸਾਰੇ ਅਸੀਂ ਇਕੱਠੇ ਹੋਈਏ ਜੀ ਅ ਵੀਰ ਜੀ ਤੁਹਾਨੂੰ ਯਾਦ ਹੋਵੇਗਾ ਸ਼ਾਇਦ ਵੀਡੀਓ ਦੇ ਵਿੱਚ ਆਪਣੀ ਇੱਕ ਗੱਲ ਹੋਈ ਸੀ ਇੱਕ ਵੀਡੀਓ ਦੇ ਉੱਤੇ ਖਾਲਸਾ ਏਡ ਨੇ ਇੱਕ ਵੀਡੀਓ ਅੱਜ ਤੋਂ 11 ਸਾਲ ਪਹਿਲਾਂ ਆਪਣੇ ਚੈਨਲ ਤੇ ਸ਼ੇਅਰ ਕੀਤੀ ਸੀ ਜਿਦੇ ਵਿੱਚ ਇੱਕ ਨਿਹੰਗ ਸਿੰਘ ਨੂੰ ਦਿਖਾਇਆ ਗਿਆ ਸੀ ਜਿਹਨੂੰ ਗੱਠਿਆ ਹੋਇਆ ਤੇ ਗੱਠਿਆ ਹੋ ਕੇ ਉਹ ਬੈੱਡ ਤੇ ਲੱਗ ਗਿਆ ਬੈੱਡ ਤੇ ਲੱਗਣ ਤੋਂ ਬਾਅਦ ਕ੍ਰਿਸਚਨ ਪਾਸਟਰਾਂ ਨੇ ਉਹਦਾ ਇਲਾਜ ਕਰਵਾਇਆ ਉਹ ਉਹਨੂੰ ਜਿਹੜਾ ਹੈਗਾ ਠੀਕ ਕਰਵਾਇਆ ਤੇ ਠੀਕ ਕਰਵਾਣ ਤੋਂ ਬਾਅਦ ਉਹ ਜਿਹੜਾ ਨਿਹੰਗ ਸਿੰਘ ਹੈ ਉਹ ਕਨਵਰਟ ਕੱਟਸਟ ਹੋ ਗਿਆ ਉਹਦੇ ਸਿਰ ਤੇ ਕੇਸ ਨਹੀਂ ਹੈਗੇ ਉਹਦੇ ਮੂੰਹ ਤੇ ਦਾੜੀ ਨਹੀਂ ਹੈਗੀ ਇਹ ਖਾਲਸਾ ਹਿੱਟ ਦੇ ਰਵੀ ਸਿੰਘ ਹੋਣਾ ਦੇ ਚੈਨਲ ਤੇ ਇਹ ਵੀਡੀਓ ਪਈ ਹੈਗੀ ਆ ਸਾਡੀ ਕਮੀ ਰਹੀ ਇਹ ਹੈਗੀ ਆ ਕਿ ਅਸੀਂ ਆਪਣੇ ਨਾਤਾ ਗਰੰਤੀ ਸਿੰਘਾਂ ਨੂੰ ਸਾਹਮ੍ਹ ਸਕੇ ਨਾ ਅਸੀਂ ਆਪਣੇ ਪਾਰਟੀ ਸਿੰਘਾਂ ਨੂੰ ਜਿਨ੍ਹਾਂ ਨੇ ਪ੍ਰਚਾਰ ਕਰਨਾ ਉਹਨਾਂ ਨੂੰ ਸਾਮ ਸਕੇ ਨਾ ਹੀ ਅਸੀਂ ਆਪਣੀ ਆਣ ਵਾਲੀ ਜਿਹੜੀ ਜਨਰੇਸ਼ਨ ਆ ਉਹਨੂੰ ਸਾਮ ਸਾਮ ਪਾਰ ਨਹੀਂ ਨ ਗਿਆ ਜਿਹੜਾ ਗਰਾਊਂਡ ਲੈਵਲ ਤੇ ਫਿਲਹਾਲ ਅਸੀਂ ਕੰਮ ਕਰ ਰਹੇ ਹਾਂ ਅਸੀਂ ਜਿਹੜੇ ਗ੍ਰਾਂਤੀ ਸਿੰਘ ਰਹੇ ਉਹਨਾਂ ਦਾ ਅਪਰੋਚ ਕਰ ਰਹੇ ਹਾਂ ਜਿਹੜੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈਗੀ ਆ ਉਹਨਾਂ ਦਾ ਅਪਰੋਚ ਕਰ ਰਹੇ ਹਾਂ ਕਿਉਂਕਿ ਗੱਲ ਇਹ ਹੈ ਕਿ ਅਸੀਂ ਆਪਣੇ ਲੋਕਾਂ ਦਾ ਹੱਥ ਨਹੀਂ ਫੜ ਰਹੇ ਛੋਟੀਆਂ ਛੋਟੀਆਂ ਪ੍ਰੋਬਲਮਸ ਦੇ ਪਿੱਛੇ ਲੋਕ ਕਨਵਰਟ ਹੋ ਜਾਂਦੇ ਆ ਕਿਸੇ ਦੇ ਘਰ ਰਾਸ਼ਨ ਨਹੀਂ ਹੈਗਾ ਕੋਈ ਆ ਕੇ ਦੋ ਬੋਰੀ ਰਾਸ਼ਨ ਪਾ ਗਿਆ ਜਾਂ ਦੋ ਕੱਟੇ ਝੋਲ ਦੇ ਪਾ ਗਿਆ ਤੇ ਉਹ ਜਿਹੜਾ ਹੈਗਾ ਇੱਕ ਤੋੜਾ ਤੁਰ ਕਹਿੰਦਾ ਉਸ ਪਾਸੇ ਨੂੰ ਤੇ ਲੋਕ ਹੌਲੀ ਹੌਲੀ ਕਨਵਰਟ ਹੁੰਦੇ ਆ ਬੇਸਿਕ ਪ੍ਰੋਬਲਮ ਇਹ ਹੈ ਕਿ ਅਸੀਂ ਆਪਣੇ ਲੋਕਾਂ ਨੂੰ ਸਮਝਿਆ ਨਹੀਂ ਹੈਗਾ ਤੇ ਅਸੀਂ ਉਹਦੇ ਉੱਤੇ ਕੰਮ ਕਰ ਰਹੇ ਆ ਜੀ ਉਹ ਜਿਹੜੀ ਬੋਲਦੇ ਨੇ ਕਿ ਇਹ ਲੋਕਾਂ ਨਾਲ ਮੈਂ ਕਿਹੜੇ ਬਣਦੇ ਨੇ ਸਵੇਰੇ ਸਿੱਧਰ ਚਾਹਦੇ ਨੇ ਲੈ ਕੇ ਆਵਾਜ਼ ਵੱਜ ਜਾਂਦੀ ਜੀ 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 ਇਹ ਦੇਖੋ ਤੁਹਾਡਾ ਸਵਾਲ ਬਹੁਤ ਜ਼ਿਆਦਾ ਗਹਿਰਾ ਸਵਾਲ ਹੈ ਔਰ ਬਹੁਤ ਰਾਈਟ ਵੀ ਹੈ ਸੰਤ ਅਸੰਤ ਪਪਾ ਜਰਨੈਲ ਸਿੰਘ ਜੀ ਦੇ ਪਿੰਡ ਦੇ ਵਿੱਚ ਮੇਰੇ ਮੇਰੇ ਖਿਆਲ ਨਾਲ 18 ਜਾਂ 19 ਗੁਰਦੁਆਰੇ ਨੇ ਔਰ ਇਹ ਬਹੁਤ ਸ਼ਰਮ ਦੀ ਗੱਲ ਆ ਸਾਡੇ ਵਾਸਤੇ ਕਿ ਸਾਡੇ ਪਿੰਡਾਂ ਚ ਦਾ ਸ਼ਮਸ਼ਾਨ ਵੀ ਚਾਰ-ਚਾਰ ਹੋ ਗਏ ਨੇ ਹੈਨਾ ਔਰ ਜਦੋਂ ਮੈਂ ਸਿੱਖੀ ਦੀ ਗੱਲ ਕਰਾਂ ਸਿੱਖੀ ਦੀ ਗੱਲ ਇਹ ਆ ਜੀ ਕਿ ਗੁਰੂ ਸਾਹਿਬ ਨੇ ਜਦੋਂ ਸਾਨੂੰ ਅੰਮ੍ਰਿਤ ਦਾ ਬਾਟਾ ਦਿੱਤਾ ਆ ਅਸੀਂ ਉਹਨੂੰ ਅੰਮ੍ਰਿਤ ਕਹਿੰਦਾ ਅਸਲ ਚ ਤੋਂ ਖੰਡੇ ਦੀ ਪੌਲ ਆ ਤੁਸੀਂ ਇਮੇਜਿਨ ਕਰੋ ਕਿ ਜਿੰਨਾ ਜਿਨ੍ਹਾਂ ਨੂੰ ਨੀਵੀਂ ਜਾਤ ਕਹੇ ਕਿ ਜਿਨ੍ਹਾਂ ਦੇ ਭਾਂਡੇ ਜਿਹੜੇ ਵੱਖਰੇ ਆ ਪਿੰਡਾਂ 'ਚ ਜਿਨ੍ਹਾਂ ਦੇ ਖੂਬ ਵੱਖਰੇ ਨੇ ਸਿੱਖੀ ਦਾ ਫਲਸਫਾ ਇਹ ਕਹਿੰਦਾ ਕਿ ਜਦੋਂ ਇੱਕ ਕੋਈ ਨੀਵੀਂ ਜਾਤ ਵਾਲੇ ਨੂੰ ਜਿਹਨੂੰ ਨੀਵੀਂ ਜਾਤ ਕਹਿ ਦਿੱਤਾ ਗਿਆ ਉਹ ਵੀ ਅਮਰਤ ਛਕਣ ਆ ਗਿਆ ਤੇ ਅਮਰਤ ਦੇ ਸੰਚਾਰ ਦੇ ਜਿਹੜਾ ਉਹ ਕਮਰਾ ਹੁੰਦਾ ਜਿੱਥੇ ਅਮਰਤ ਸੰਚਾਰ ਹੁੰਦਾ ਹੈ ਉੱਥੇ ਜਦੋਂ ਬਾਟਾ ਮਿਲਣਾ ਆ ਬਾਟੇ 'ਚੋਂ ਪੰਜ ਘੁੱਟ ਸਾਂਝੇ ਹੋਣਗੇ ਤੇ ਉਹ ਚਾਹੇ ਕਿਸੇ ਦੀ ਜਾਤ ਉੱਚੀ ਹੋਵੇ ਚਾਹੇ ਨੀਵੀਂ ਹੋਵੇ ਗੁਰੂ ਸਾਹਿਬ ਨੇ ਸਾਨੂੰ ਫਲਸਫਾ ਇਹ ਦਿੱਤਾ ਸੀ ਕਿ ਅਮਰਤ ਦੇ ਬਾਟੇ